APN web news, हर रोज एक नई खबर के साथ। Apna Punjab web news, आपका अपना न्यूज़ चैनल।
ਕਿੰਨਾ ਨੰਬਰ ਤੁਹਾਡਾ? ਆਪਾਂ ਆਪਣੇ ਕੋਲ ਰੱਖਣਾ।
ਅੱਜ ਦੇ ਇਸ ਰੇਲ ਰੋਕੂ ਸਾਡੇ ਸੂਬਾ ਕ੍ਰਾਂਤੀਕਾਰੀ ਆਪਣੇ ਮਜ਼ਦੂਰ ਯੂਨੀਅਨ ਦੇ ਜੋ ਸੂਬਾ
ਸਾਡਾ ਫੋਨ ਨਹੀਂ ਚੁੱਕਦੇ ਤੁਸੀਂ, ਹਨਾ?
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ।
ਲਾ ਲਓ ਨਾਰੇ ਮਾੜੇ ਜਿਹੇ ਹੋਰ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜ਼ੋਰ ਦੀ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ
ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਕ੍ਰਾਂਤੀਕਾਰੀ ਯੂਨੀਅਨ।
ਨਹੀਂ ਕੱਢਣੀ ਹੈ।
ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ, ਲੜਦੇ ਲੋਕਾਂ ਦਾ ਏਕਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿਹੜੇ ਅੱਜ ਧਰਨਾ ਦੇ ਰਹੇ ਕੈਂਟ ਦੇ ਵਿੱਚ?
ਇਹ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਮੈਂ ਬੀਕੇਯੂ ਦੁਆਬਾ ਦਾ ਪ੍ਰਧਾਨ ਹਾਂ ਜੀ। ਅੱਜ ਇੱਕ ਤਾਂ ਜਿਹੜੀ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਸੀਗੇ, ਉਹ ਉੱਥੋਂ ਦਾ ਇੱਕ ਲੀਡਰ ਆ ਜੀ ਅਜੇ ਮਿਸ਼ਰਾ ਟਹਿਣੀ, ਉਹਨੇ ਗੱਡੀ ਥੱਲੇ ਦੇ ਕੇ ਸ਼ਹੀਦ ਕਰਤੇ ਸੀਗੇ ਜੀ। ਇੱਕ ਤੇ ਉਹਨਾਂ ਦੇ ਇਨਸਾਫ ਵਾਸਤੇ ਤੇ ਇੱਕ ਜਿਹੜੀ ਮੰਡੀਆਂ ਦੇ ਵਿੱਚ ਸਾਡੀ ਬਾਸਮਤੀ ਆ ਜੀ, ਇਹਨੂੰ ਕੋਈ ਚੱਕ ਨਹੀਂ ਰਿਹਾ, ਨਾ ਕੋਈ ਖਰੀਦ ਰਿਹਾ ਜੀ। ਉਹ ਸਾਡੀ ਜਿਹੜੀ 6 ਮਹੀਨੇ ਦੀ ਪਾਲੀ ਹੋਈ ਫਸਲ ਆ, ਇੱਕ ਤਾਂ ਉਹ ਮੰਡੀਆਂ ਦੇ ਵਿੱਚ ਰੁਲ ਰਹੀ ਆ ਜੀ ਬਾਸਮਤੀ। ਉਹਦੇ ਅਸੀਂ ਮਤਲਬ ਉਹਦਾ ਇੱਕ ਇੱਥੇ ਸਾਡੇ ਆਉਣ ਦਾ ਇੱਕ ਇਹ ਕਾਰਨ ਹੈ ਜੀ।
ਤੇ ਕੁਛ ਇਦਾਂ ਦੇ ਜਿਹੜੇ ਹੋਰ ਵੀ ਸਾਡੇ ਜਿਹੜੇ ਮਤਲਬ ਜਿਹੜੀ ਸੈਂਟਰ ਸਰਕਾਰ ਪ੍ਰਤੀ ਜਿਹੜੀਆਂ ਮੰਗਾਂ ਸੀਗੀਆਂ, ਉਹਨਾਂ ਕਰਕੇ ਅੱਜ ਅਸੀਂ ਇਹ ਜਿਹੜਾ ਵਾ ਕੀਤਾ ਜੀ। ਕੁਛ ਸਾਡੇ ਜਿਹੜੇ ਕਿਸਾਨ ਆ ਹਰਿਆਣੇ ਦੇ ਵਿੱਚ, ਉਹਨਾਂ ਤੇ ਲਾਠੀ ਚਾਰਜ ਹੋਇਆ, ਉਹਨਾਂ ਗੱਲਾਂ ਕਰਕੇ ਅੱਜ ਅਸੀਂ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਟੇਸ਼ਨ ਆ ਰੇਲ ਜਿਹੜੇ ਜਾਮ ਕੀਤੀਆਂ ਗਈਆਂ, ਉਹਦੇ ਤਹਿਤ ਹੀ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਜਿਹੜਾ ਇਹ ਇਸ ਦਕੋਆ ਫਾਟਕ ਆ, ਇਹਦੇ ਤੇ ਅਸੀਂ ਆ ਕੇ ਤੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਤੁਸੀਂ ਸਰਕਾਰ ਨੂੰ ਇਹ ਮੰਗ ਕੀਤੀ ਗਈ ਸੀ ਕਿ ਕੋਈ ਅਲਟੀਮੇਟਮ ਦਿੱਤਾ ਸੀ ਰੇਲਵੇ ਸਟੇਸ਼ਨ ਕੋਈ ਧਰਨਾ ਵਗੈਰਾ ਲਗਾਉਣ ਵਾਸਤੇ?
ਹਾਂਜੀ, ਅੱਜ ਦਾ ਜਿਹੜੀ ਸਾਡੇ ਸੰਯੁਕਤ ਕਿਸਾਨ ਮੋਰਚੇ ਆ ਜੀ, ਉਹਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਹ ਕਾਲ ਦਿੱਤੀ ਗਈ ਸੀ ਵੀ ਅੱਜ ਦੇ ਦਿਨ ਸਟੇਸ਼ਨ ਜਿਹੜੇ ਆ ਉਹ ਜਿਹੜਾ ਟ੍ਰੇਨਾਂ ਦੇ ਉੱਪਰ ਅਸੀਂ ਆਪਣਾ ਰੋਸ ਮੁਜ਼ਾਹਰਾ ਕਰਾਂਗੇ ਜੀ।
ਤੁਹਾਡਾ ਨਾਂ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਹਰਮਨਦੀਪ ਸਿੰਘ ਰਾਏ ਸਰ।
ਸਰ, ਅੱਜ ਕੀ ਗੱਲਬਾਤ ਹੋਈ ਜੋ ਕਿ ਰੇਲਵੇ ਟਰੈਕ ਤੇ ਤੁਹਾਨੂੰ ਆ ਖੜੇ ਹੋਣੇ ਪਿਆ?
ਇਹ ਜੀ ਕਿਸਾਨ ਮਜ਼ਦੂਰ ਮੋਰਚਾ,
ਨਹੀਂ, ਕੋਈ ਨਹੀਂ ਪਤਾ, ਇੰਟਰਵਿਊ ਕਰ ਲੈਣਾ।
ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਵੱਲੋਂ ਜਿਹੜੇ ਸ਼ੰਭੂ ਤੇ ਖਨੌਰੀ ਦੇ ਉੱਤੇ ਮੋਰਚੇ ਲੱਗੇ ਹੋਏ ਨੇ, ਉਹਨਾਂ ਵੱਲੋਂ ਇਹ ਅੱਜ ਦਾ ਸੱਦਾ ਗਾ। ਅੱਜ ਦੇ ਦਿਨ ਜਦੋਂ ਪਿਛਲਾ ਕਿਸਾਨ ਅੰਦੋਲਨ ਚੱਲਦਾ ਸੀ 2021 ਦੇ ਵਿੱਚ, ਅੱਜ ਦੇ ਦਿਨ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਬੀਜੇਪੀ ਦੇ ਆਗੂ ਅਜੇ ਮਿਸ਼ਰਾ ਟੈਣੀ ਤੇ ਉਹਦਾ ਲੜਕਾ, ਉਹਨਾਂ ਵੱਲੋਂ ਗੱਡੀ ਥੱਲੇ ਲਤੜ ਕੇ ਕਤਲ ਕਰ ਦਿੱਤੇ ਗਏ ਸੀ। ਉਹਦੇ 'ਚ ਇੱਕ ਪੱਤਰਕਾਰ ਵੀਰ ਵੀ ਸ਼ਹੀਦ ਹੋਇਆ ਸੀ। ਤਾਂ ਉਹਦਾ ਇਨਸਾਫ ਅੱਜ ਤੱਕ ਕਿਸਾਨ ਲਹਿਰ ਨੂੰ ਨਹੀਂ ਮਿਲਿਆ ਤੇ ਜਦ ਕਿ ਉਹਨਾਂ ਨੂੰ ਨਾਲ ਦੇ ਨਾਲ ਜ਼ਮਾਨਤਾਂ ਦਿੱਤੀਆਂ ਗਈਆਂ, ਉਲਟਾ ਕਿਸਾਨਾਂ ਦੇ ਉੱਤੇ ਉੱਥੇ ਪਰਚੇ ਪਾਏ ਗਏ। ਤਾਂ ਉਹਨਾਂ ਕਿਸਾਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ, ਭਾਜਪਾ ਨੂੰ, ਕੇਂਦਰ ਸਰਕਾਰ ਨੂੰ ਇਹ ਯਾਦ ਕਰਾਉਣ ਦੀ ਖਾਤਰ ਕਿ ਕਿਸਾਨ ਇੰਨੇ ਸਾਲਾਂ ਬਾਅਦ ਵੀ ਜਿਹੜਾ ਉਹਨਾਂ ਦਾ ਜ਼ੁਲਮ ਆ ਉਹ ਭੁੱਲੇ ਨਹੀਂ ਹੈਗੇ। ਤਾਂ ਮੁੱਖ ਕਾਰਨ ਇਹ ਹੈ ਕਿ ਅੱਜ ਦਾ ਦਿਨ 2 ਘੰਟੇ ਲਈ ਰੇਲ ਟਰੈਕ ਜਾਮ ਕਰਨ ਦਾ ਸੱਦਾ KMMM ਤੇ SKM ਗੈਰ ਰਾਜਨੀਤਿਕ ਵੱਲੋਂ ਦਿੱਤਾ ਗਿਆ ਸੀ। ਉਹ ਤੋਂ ਬਿਨਾਂ ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਜਿਹੜਾ ਝੋਨੇ ਦੀ ਫਸਲ ਆ ਉਹਨੂੰ ਲੈ ਕੇ FCI ਗੋਦਾਮ ਨਹੀਂ ਖਾਲੀ ਕਰ ਰਹੀ, ਉਹਨੂੰ ਲੈ ਕੇ ਦਿੱਕਤਾਂ ਆ ਰਹੀਆਂ ਤੇ ਨਾ ਹੀ ਬਾਸਮਤੀ ਦੀ ਜਿਹੜੀ ਫਸਲ ਆ ਉਹ ਚੱਕੀ ਜਾ ਰਹੀ ਹੈ ਟਾਈਮ ਸਿਰ। ਤੇ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ, ਮੌਕੇ ਦੀਆਂ ਮੰਗਾਂ ਤੇ ਜਿਹੜੀਆਂ ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਅੱਜ ਇਹ 2 ਘੰਟੇ ਦਾ ਜਿਹੜਾ ਰੋਸ ਪ੍ਰਦਰਸ਼ਨ ਆ ਰੇਲਵੇ ਟਰੈਕ ਦੇ ਉੱਤੇ ਰੱਖਿਆ ਗਿਆ।
APN web news हर रोज एक नई खबर के साथ। Apna Punjab web news, आपका अपना न्यूज चैनल।